ਚੋਰਾਂ ਨੂੰ ਪੈ ਗਏ ਮੋਰ, ਇਹ ਕਹਾਵਤ ਉਸ ਵੇਲੇ ਸੱਚ ਹੋਈ ਜਦੋਂ ਇੱਕ ਚੋਰ ਜੋ ਪਿਛਲੇ ਤਿੰਨ ਹਫ਼ਤਿਆਂ ਤੋਂ ਇੱਕ ਕੱਪੜਿਆਂ ਦੀ ਦੁਕਾਨ ਤੇ ਰੋਜ਼ਾਨਾ ਚੋਰੀ ਕਰਨ ਲਈ ਆਉਂਦਾ ਸੀ ਤੇ ਅਚਾਨਕ ਦੁਕਾਨਦਾਰ ਉਸ ਨੂੰ ਫੜ ਲੈਂਦਾ ਹੈ ਤੇ ਉਸ ਤੋਂ ਬਾਅਦ ਫੜਨ ਤੋਂ ਬਾਅਦ ਅ, ਘਰ ਦੇ ਵਿੱਚ ਉਸ ਚੋਰ ਨੂੰ ਬੰਨ੍ਹ ਲਿੱਤਾ ਜਾਂਦਾ ਤੇ ਉਸ ਤੋਂ ਬਾਅਦ ਪੁਲਿਸ ਨੂੰ ਬੁਲਾ ਕੇ ਉਸ ਨੂੰ ਪੁਲਿਸ ਹਵਾਲੇ ਕਰ ਦਿੱਤਾ ਗਿਆ ਤੇ ਇਸ ਪੂਰੇ ਮਾਮਲੇ ਦੀ ਸੀਸੀਟੀਵੀ ਤਸਵੀਰ ਵੀ ਸਾਹਮਣੇ ਆਈ ਹੈ। ਜੀ ਹਾਂ, ਪੂਰਾ ਮਾਮਲਾ ਵੀ ਤੁਹਾਨੂੰ ਦੱਸਦੇ ਹਾਂ ਕਿ ਗੁਰਦਾਸਪੁਰ ਤੋਂ ਇਹ ਮਾਮਲਾ ਸਾਹਮਣੇ ਆਇਆ, ਜਿੱਥੇ ਇੱਕ ਅ, ਕੱਪੜਿਆਂ ਦੀ ਦੁਕਾਨ ਦੇ ਵਿੱਚ ਇੱਕ ਅ, ਨੌਜਵਾਨ ਗ੍ਰਾਹਕ ਬਣ ਦੁਕਾਨ ਦੇ ਵਿੱਚ ਆਉਂਦਾ ਹੈ, ਦੁਕਾਨਦਾਰ ਦੇ ਨਾਲ ਗੱਲਬਾਤ ਕਰਦਾ, ਉਸ ਨੂੰ ਕੱਪੜੇ ਦਿਖਾਉਣ ਦੇ ਲਈ ਕਹਿੰਦਾ ਹੈ ਤੇ ਉਸ ਤੋਂ ਬਾਅਦ ਉਸ ਦੇ ਵੱਲੋਂ ਅ, ਪੈਸੇ ਨਹੀਂ ਦਿੱਤੇ ਜਾਂਦੇ ਤੇ ਉਹ ਇਹ ਕਹਿੰਦਾ ਹੈ ਕਿ ਮੈਂ ਤੁਹਾਨੂੰ ਕਿਸੇ ਹੋਰ ਤੋਂ ਪੈਸੇ ਪਵਾ ਦੂੰਗਾ ਤੇ ਇਸੇ ਬਹਾਨੇ ਉਹ ਪਿਛਲੇ ਤਿੰਨ ਹਫ਼ਤਿਆਂ ਤੋਂ ਅ, ਦੁਕਾਨ ਦੇ ਵਿੱਚ ਰੋਜ਼ਾਨਾ ਆ ਰਿਹਾ ਸੀ ਤੇ ਜਿੰਨੀ ਵਾਰ ਵੀ ਉਹ ਦੁਕਾਨ ਤੇ ਆਇਆ, ਉਨੀ ਵਾਰ ਉਸ ਚੋਰ ਦੇ ਵੱਲੋਂ ਕੋਈ ਨਾ ਕੋਈ ਚੀਜ਼ ਉਸ ਦੁਕਾਨ ਤੋਂ ਚੁੱਕੀ ਗਈ। ਜਿਵੇਂ ਕਦੇ ਪੈਂਟ ਤੇ ਕਦੇ ਟੀ-ਸ਼ਰਟ। ਤੇ ਉਸ ਤੋਂ ਬਾਅਦ ਅ, ਇਸ ਚੀਜ਼ ਦਾ ਖੁਲਾਸਾ ਉਦੋਂ ਹੁੰਦਾ ਜਦੋਂ ਦੁਕਾਨਦਾਰ ਉਸ ਨੂੰ ਰੰਗੇ ਹੱਥੀਂ ਫੜ ਲੈਂਦਾ ਹੈ ਤੇ ਉਸ ਤੋਂ ਬਾਅਦ ਸੀਸੀਟੀਵੀ ਕੈਮਰਾਜ਼ ਫਰੋਲੇ ਜਾਂਦੇ ਨੇ। ਸੀਸੀਟੀਵੀ ਕੈਮਰਾ ਦੇ ਵਿੱਚ ਉਸਦੇ ਚੋਰੀ ਕਰਦੇ ਤਸਵੀਰ ਵੀ ਕੈਦ ਹੋਈ ਹੈ ਤੇ ਤਸਵੀਰਾਂ ਵੀ ਤੁਸੀਂ ਵੇਖ ਸਕਦੇ ਹੋ।
ਇਹ ਭਾਈ ਮੇਰੇ ਕੋਲ ਨਾ ਕਾਫੀ ਦਿਨਾਂ ਤੋਂ ਆ ਰਿਹਾ ਵਾ। ਇੱਕ ਦਿਨ ਪਹਿਲਾਂ ਮੇਰੇ ਕੋਲ ਆਇਆ ਸੀ ਇਹ ਪੈਂਟ ਲੈਣ ਦੇ ਬਹਾਨੇ, ਤੇ ਮੈਨੂੰ ਪੈਂਟ ਪੈਂਟ ਦੇਖੀ ਇਹਨੇ ਤੇ ਮੈਨੂੰ ਕਹਿੰਦਾ, ਭਾਈ ਮੈਨੂੰ ਨਾ, ਮੈਂ ਕਿਸੇ ਕੋਲ ਕੰਮ ਕਰਦਾ, ਮੈਨੂੰ ਆਪਣਾ ਫੋਨਪੇ ਨੰਬਰ ਦੇ ਦਿਓ, ਮੈਂ ਤੁਹਾਡੇ ਅਕਾਊਂਟ 'ਚ ਨਾ ਪੈਸੇ ਪਵਾ ਦਾਂਗਾ। ਇਸ ਤਰ੍ਹਾਂ ਕਰਕੇ ਮੇਰੇ ਕੋਲ ਇਹ ਨੰਬਰ ਲੈ ਗਿਆ, ਪਰ ਮੇਰੇ ਕੋਲ ਡੇਲੀ ਇਹ ਆਉਂਦਾ ਰਿਹਾ ਵਾ, ਦੋ ਟਾਈਮ ਹੀ ਆਉਂਦਾ ਰਿਹਾ, ਭਾਈ ਆਏ ਪੈਸੇ, ਮੈਂ ਆਪਣੇ ਬਾਊ ਕੋਲ ਪੈਸੇ ਪਵਾਏ ਆ, ਆਏ ਪੈਸੇ। ਜਾਂ ਫਿਰ ਇਹ ਆਉਂਦਾ ਰਿਹਾ, ਭਾਈ ਮੈਂ ਕਿਸੇ ਮੁੰਡੇ ਕੋਲ ਪੈਸੇ ਲੈਣੇ ਆ, ਮੈਂ ਉਹਨੂੰ ਮੁੰਡੇ ਨੂੰ ਬੁਲਾਇਆ ਵਾ ਇੱਥੇ ਦੁਕਾਨ ਤੁਹਾਡੀ ਦੇ ਐਡਰੈਸ ਦਿੱਤੇ ਦਾ ਵਾ। ਤੇ ਇੱਦਾਂ ਇਹ ਆਉਂਦਾ ਰਿਹਾ ਤੇ ਇੱਦਾਂ ਆਉਂਦਾ ਰਿਹਾ, ਮੇਰੇ ਕੋਲ ਕਸਟਮਰ ਹੁੰਦੇ ਰਹੇ ਆ, ਮੈਂ ਮੈਂ ਇਹਦੇ ਵੱਲ ਜ਼ਿਆਦਾ ਧਿਆਨ ਨਹੀਂ ਦਿੰਦਾ ਰਿਹਾ। ਇਹ ਮੇਰੀ ਦੁਕਾਨ ਤੋਂ ਨਾ ਰੋਜ਼ ਕੱਪੜੇ ਲੈ ਜਾਂਦਾ ਰਿਹਾ ਚੋਰੀ ਕਰਕੇ।
ਹੁਣ ਤੱਕ ਕਿੰਨੀਆਂ ਪੈਂਟਾਂ ਖੜੀਆਂ, ਕਿੰਨੀਆਂ ਕਮੀਜ਼ਾਂ ਲੈ ਗਿਆ?
ਭਾਈ ਕੋਈ ਹਿਸਾਬ ਨਹੀਂ ਆ, ਦੇਖੋ ਤੁਹਾਡੇ ਸਾਹਮਣੇ ਆ, ਤੁਸੀਂ ਕੈਮਰਾ ਇੱਧਰ ਘੁਮਾ ਲਓ। ਮੇਰੇ ਹਿਸਾਬ ਨਾਲ ਘੱਟੋ ਘੱਟ ਵੀ ਤੀਹ ਚਾਲੀ ਹਜ਼ਾਰ ਦਾ ਮਾਲ ਹੈ ਮੇਰੇ ਹਿਸਾਬ ਨਾਲ ਲੈ ਕੇ ਦਾ ਜੇ।
ਕਿੰਨੀ ਵਾਰੀ ਆ ਕੇ ਲੈ ਗਿਆ ਇਹ?
ਇਹ ਘੱਟੋ ਘੱਟ ਵੀ ਭਾਈ ਵੀਹ ਤਰੀਕ ਤੋਂ ਆ ਰਿਹਾ ਜੇ ਤੇ ਅੱਜ ਛੇ ਸੱਤ ਤਰੀਕ ਹੋ ਗਈ ਆ। ਇਹ ਦੋ ਫੇਰੇ ਵੀ ਆਂਦਾ ਜੇ। ਇਹ ਤਕਰੀਬਨ ਉਦੋਂ ਆਂਦਾ ਜਦੋਂ ਮੈਂ ਦੁਕਾਨ ਤੇ ਨਹੀਂ ਹੋਵਾਂ, ਇਹਨੂੰ ਪਤਾ ਜਦੋਂ ਖਾਣਾ ਖਾਣ ਗਏ ਦੇ ਆ ਜਾਂ ਜਦੋਂ ਮਤਲਬ ਝਾੜੂ ਪੋਚਾ ਕਰਕੇ ਮੈਂ ਨਹਾਉਣ ਨੂੰ ਜਾਂਦਾ ਧੂਪ ਬੱਤੀ ਕਰਨ ਤੋਂ ਪਹਿਲਾਂ, ਉਦੋਂ ਇਹ ਆਂਦਾ ਜੇ।
ਅੱਜ ਕਿੰਨੇ ਵਜੇ ਆਇਆ ਸੀ, ਕਿੱਦਾਂ ਫੜਿਆ ਅੱਜ ਫਿਰ?
ਇਹ ਭਾਜੀ ਅੱਜ ਇਹ ਹੁਣੇ ਥੋੜ੍ਹੀ ਦੇਰ ਪਹਿਲਾਂ, ਤੁਹਾਨੂੰ ਫੋਨ ਕਰਨ ਤੋਂ ਪਹਿਲਾਂ ਥੋੜ੍ਹੀ ਦੇਰ ਪਹਿਲਾਂ ਆਇਆ ਵਾ ਤੇ ਮੇਰੇ ਕੋਲ ਸ਼ਰਟਾਂ ਸ਼ਰਟਾਂ ਦੇਖਣ ਦੇ ਬਹਾਨੇ ਆਇਆ। ਦੇਖੋ ਤੁਹਾਡੇ ਸਾਹਮਣੇ ਸ਼ਰਟਾਂ ਖਿਲ ਰਹੀਆਂ ਵਾ, ਤੇ ਅੱਜ ਇਹਨੂੰ ਇੱਥੇ ਹੀ ਫੜ ਲਿਆ ਫਿਰ।
ਕੀ ਕਰਨ ਡਏ ਅੱਜ? ਪੈਂਟ ਕੱਪੜੇ ਪਾਉ ਕੱਪੜੇ ਪਾਉਣੇ, ਕੱਪੜੇ ਦੱਬ ਚ ਪਾਉਣੇ, ਦੱਬ ਵਿੱਚ।
ਅ- ਅੱਜ ਇਹ ਚੋਰੀ ਕਰਦਾ ਫੜਿਆ ਗਿਆ। ਹਾਂ, ਕੱਪੜੇ ਪਾਉਂਦਾ। ਹਾਂ। ਹਾਂ, ਦੱਬ 'ਚ ਪਾ ਰਿਹਾ ਸੀ।
ਪੁਲਿਸ ਨੂੰ ਕੰਪਲੇਂਟ ਕਰਤੀ ਹੈ?
ਹਾਂਜੀ, ਪੁਲਿਸ ਨੂੰ ਕੰਪਲੇਂਟ ਕਰਤੀ ਭਾਜੀ।